ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਕਿ ਭਾਰਤ ਦੇ ਵਿੱਚ ਰਹਿੰਦੇ ਕੁਝ ਲੋਕ pakistan ਲਈ ਜਾਸੂਸੀ ਕਰ ਰਹੇ ਨੇ, ਚਾਹੇ ਉਹ ਭਾਰਤ ਦੀ ਫੌਜ ਦੀ ਜਾਸੂਸੀ ਕਰਦੇ ਹੋਣ ਜਾਂ ਸੁਰੱਖਿਆ ਨਾਲ ਸੰਬੰਧਿਤ ਕੁਝ ਹੋਰ ਅਜਿਹੀਆਂ ਥਾਵਾਂ ਜਿਹੜੀਆਂ ਕਿ ਬਹੁਤ ਸੰਵੇਦਨਸ਼ੀਲ ਨੇ, ਉਹਨਾਂ ਦੀ ਜਾਸੂਸੀ pakistan ਲਈ ਕਰਦੇ ਹੋਣ। ਇੱਕ ਵੱਡੀ ਖਬਰ ਤੁਹਾਡੇ ਨਾਲ ਗੁਜਰਾਤ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਗੁਜਰਾਤ ਦੇ ਅੱਤਵਾਦ ਵਿਰੋਧੀ ਦਸਤੇ ਦੇ ਅਨੁਸਾਰ ਦੋ ਸੌ ਰੁਪਏ ਪ੍ਰਤੀ ਦਿਨ ਲਈ ਗੁਜਰਾਤ ਦੇ ਇੱਕ ਤੱਟਵਰਤੀ ਕਸਬੇ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਲਈ ਕੰਮ ਕਰਨ ਵਾਲਾ ਮਜ਼ਦੂਰ pakistan ਲਈ ਜਾਸੂਸ ਬਣ ਗਿਆ। ਇਹ ਮਜ਼ਦੂਰ ਤੱਟਵਰਤੀ ਕਸਬੇ ਦੇ ਵਿੱਚ ਇੱਕ ਨੌਕਰੀ ਕਰਦਾ ਸੀ ਤੇ pakistan ਲਈ ਜਾਸੂਸ ਕਿਵੇਂ ਬਣ ਗਿਆ, ਇਹਦੀ ਕਹਾਣੀ ਵੀ ਤੁਹਾਨੂੰ ਦੱਸਾਂਗੇ। ਗੁਜਰਾਤ ਦੇ ਦਵਾਰਕਾ ਦੇ ਵਿੱਚ ਇਹ ਕੰਮ ਕਰਨ ਵਾਲਾ dipesh gohil ਨਾਮ ਦਾ ਵਿਅਕਤੀ ਆ, ਜਿਹੜਾ ਕਿ ਫੇਸਬੁੱਕ ਦੇ ਜ਼ਰੀਏ ਪਾਕਿਸਤਾਨੀ ਜਲ ਸੈਨਾ ਦੇ ਅਧਿਕਾਰੀ ਆਸਮਾ ਦੇ ਸੰਪਰਕ ਦੇ ਵਿੱਚ ਆਇਆ। ਏ ਟੀ ਐਸ ਨੇ ਕਿਹਾ ਕਿ ਗੋਹਿਲ ਨੇ ਦਵਾਰਕਾ ਦੇ ਓਖਾ ਖੇਤਰ ਤੋਂ ਸੰਵੇਦਨਸ਼ੀਲ ਤਸਵੀਰਾਂ ਇਕੱਠੀਆਂ ਕੀਤੀਆਂ ਤੇ pakistan ਭੇਜੀਆਂ। ਬੰਦਰਗਾਹ ਤੋਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਲੈ ਕੇ ਭਾਰਤੀ ਜਲ ਸੈਨਾ ਦੇ ਜਿਹੜਾ ਸੰਵੇਦਨਸ਼ੀਲ ਇਲਾਕਾ ਹੈ ਉਹਦੀਆਂ ਤਸਵੀਰਾਂ pakistan ਦੇ ਜਲ ਸੈਨਾ ਦੇ ਕਿਸੇ ਅਧਿਕਾਰੀ ਦੇ ਨਾਲ ਸਾਂਝੀਆਂ ਕੀਤੀਆਂ। ਏ ਟੀ ਐਸ ਨੇ ਅੱਗੇ ਕਿਹਾ ਕਿ ਉਹ pakistan ਦੇ ਵਿੱਚ ਆਪਣੇ ਹੈਂਡਲਰ ਨੂੰ ਜ਼ਿਆਦਾਤਰ ਸੰਵੇਦਨਸ਼ੀਲ ਜਾਣਕਾਰੀਆਂ ਭਾਰਤੀ ਤੱਟ ਰੱਖਿਅਕ ਬਾਰੇ ਭੇਜ ਰਿਹਾ ਸੀ। ਏ ਟੀ ਐਸ ਨੇ ਇਹ ਵੀ ਕਿਹਾ ਕਿ ਉਸਨੇ ਕਥਿਤ ਤੌਰ ਤੇ WhatsApp ਦੇ ਰਾਹੀਂ ਤੱਟ ਰੱਖਿਅਕ ਜਹਾਜ਼ ਦੀ ਆਵਾਜਾਈ ਦੀ ਵੀਡੀਓ ਸਮੇਤ ਹੋਰ ਸੰਵੇਦਨਸ਼ੀਲ ਜਾਣਕਾਰੀ ਜਿਹੜੀ ਸੀ ਉਹ pakistan ਭੇਜੀ। ਏ ਟੀ ਐਸ ਨੇ ਕਿਹਾ ਕਿ ਉਹਨਾਂ ਨੂੰ ਖੂਫੀਆ ਜਾਣਕਾਰੀ ਮਿਲੀ ਕਿ ਓਖਾ ਦਾ ਇੱਕ ਵਿਅਕਤੀ pakistan ਦੀ ਜਲ ਸੈਨਾ ਜਾਂ I S I ਦੇ ਇੱਕ ਏਜੰਟ ਦੇ ਨਾਲ WhatsApp ਰਾਹੀਂ ਕੋਸਟ ਗਾਰਡ ਬਾਰੇ ਵੇਰਵੇ ਸਾਂਝੇ ਕਰ ਰਿਹਾ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਉਹ ਓਖਾ ਦੇ ਰਹਿਣ ਵਾਲੇ dipesh gohil ਤੱਕ ਪਹੁੰਚੇ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ। ਗੁਜਰਾਤ ਏ ਟੀ ਐਸ ਦੇ ਅਧਿਕਾਰੀ ਸਿਧਾਰਥ ਨੇ ਕਿਹਾ ਕਿ ਦੀਪੇਸ਼ pakistan ਦੇ ਸੰਪਰਕ ਵਿੱਚ ਸੀ। ਏ ਟੀ ਐਸ ਨੇ ਇਹ ਵੀ ਕਿਹਾ ਕਿ ਗੋਹਿਲ ਦੀ ਓਖਾ ਬੰਦਰਗਾਹ ਤੇ ਕੋਸਟ ਗਾਰਡ ਦੇ ਜਹਾਜ਼ਾਂ ਤੱਕ ਆਸਾਨ ਪਹੁੰਚ ਸੀ, ਕਿਉਂਕਿ ਉੱਥੇ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀ, ਜਿਸ ਕਰਕੇ ਉਹਦੀ ਬੰਦਰਗਾਹ ਦੇ ਉੱਤੇ ਜਿਹੜੇ ਕੋਸਟ ਗਾਰਡ ਨੇ ਉਹਨਾਂ ਦੇ ਜਹਾਜ਼ਾਂ ਤੱਕ ਚੰਗੀ ਤਰ੍ਹਾਂ ਆਸਾਨ ਪਹੁੰਚ ਸੀ ਤੇ ਉਹ ਉੱਥੋਂ ਸੰਵੇਦਨਸ਼ੀਲ ਤਸਵੀਰਾਂ ਲੈ ਕੇ ਦੋ ਸੌ ਰੁਪਏ ਦਿਹਾੜੀ ਤੇ pakistan ਲਈ ਕੰਮ ਕਰ ਰਿਹਾ ਸੀ। ਏ ਟੀ ਐਸ ਨੇ ਅੱਗੇ ਕਿਹਾ ਕਿ ਗੋਹਿਲ ਦਾ ਕੋਈ ਬੈਂਕ ਖਾਤਾ ਨਹੀਂ ਸੀ ਅਤੇ ਇਸ ਲਈ ਉਸਨੇ ਆਪਣੇ ਦੋਸਤ ਦੇ ਖਾਤੇ ਦੇ ਵਿੱਚ ਪੈਸੇ ਭੇਜਣੇ ਸ਼ੁਰੂ ਕਰਵਾਏ। ਏ ਟੀ ਐਸ ਨੇ ਵੀ ਕਿਹਾ ਕਿ ਉਹ ਆਪਣੇ ਦੋਸਤ ਤੋਂ ਇਹ ਕਹਿ ਕੇ ਨਗਦ ਲੈਂਦਾ ਸੀ ਕਿ ਇਹ ਉਸਨੇ ਕੰਮ ਤੋਂ ਕਮਾਈ ਕੀਤੀ ਸੀ। ਹੁਣ ਤੱਕ ਉਸ ਨੂੰ ਪਾਕਿਸਤਾਨੀ ਹੈਂਡਲਰ ਤੋਂ ਬਿਆਲੀ ਹਜ਼ਾਰ ਰੁਪਏ ਮਿਲੇ ਹਨ, ਜਿਸ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ ਹੈ ਕਿ ਉਸ ਨੂੰ ਕਿਹੜੇ ਹੈਂਡਲਰ ਦੇ ਰਾਹੀਂ ਪੈਸੇ ਜਿਹੜੇ ਨੇ ਉਹ ਆਏ ਨੇ, ਉਹ pakistan ਦੇ ਜ਼ਰੀਏ ਆਏ ਨੇ ਜਾਂ ਭਾਰਤ ਦੇ ਜ਼ਰੀਏ ਕਿਸੇ ਭਾਰਤ ਦੇ ਹੋਰ ਕਿਸੇ ਜਾਸੂਸ ਦੇ ਰਾਹੀਂ ਉਸ ਨੂੰ ਪੈਸੇ ਪਹੁੰਚੇ ਨੇ। ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਂਚ ਦੇ ਵਿੱਚ ਸਪਸ਼ਟ ਹੋ ਜਾਵੇਗਾ।